ਗੜਸ਼ੰਕਰ ਤੋਂ ਕੋਟਵਥੀ ਨੂੰ ਜਾਣ ਵਾਲੀ ਵਿਸਥ ਦੁਆਬ ਨਹਿਰ ਤੇ ਪਿੰਦੇ ਪਿੰਡ ਐਮ ਐ ਮੁਗਲਾ ਪੁਲ ਤੇ ਪ੍ਰਾਈਵੇਟ ਕੰਪਨੀ ਦੀ ਮਿੰਨੀ ਬੱਸ ਡਿੱਗਣ ਕਰਕੇ ਦੋ ਵਿਅਕਤੀਆਂ ਦੇ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਇਹ ਸਾਡਾ ਐਕਸਰਸਮੈਂਟ ਹੈਗਾ ਸ਼ਾਮਸੁੰਦਰ দত্ত ਗੜਸ਼ੰਕਰ ਇਹਦਾ ਆਪਣਾ ਕਾਰੋਬਾਰ ਹੈ ਨਾਲ ਇਹਨੇ ਬੱਸਾਂ ਪਾਈਆਂ ਸੀਗੀਆਂ ਤੇ ਅੱਜ ਅਚਾਨਕ ਹੀ ਇੱਧਰ ਇੱਕ ਬੱਸ ਉਹਦੀ ਦੋਨੋਂ ਬੱਸਾਂ ਸੀਗੀਆਂ ਇੱਕ ਬੱਸ ਵਿੱਚੋਂ ਬੱਸਾਂ ਆਪਣੇ ਬੰਦੇ ਚੜਾਉਂਦਾ ਪਿਆ ਸੀ ਉਧਰੋਂ ਦੂਜੇ ਪਾਸੇ ਇੱਕ ਬੱਸ ਆਈ ਉਹਦੇ ਮੋੜੇ 'ਕ ਮੋਟਰਸਾਈਕਲ ਆਇਆ ਪਤਾ ਨਹੀਂ ਕੀ ਆਇਆ ਧੁੰਦ ਦੇ ਵਿੱਚ ਨਾ ਦੇਖਣ ਦੀ ਬ੍ਰੇਕ ਮਾਰੀ ਬ੍ਰੇਕ ਦੇ ਨਾਲ ਹੀ ਐਦਰ ਨੂੰ ਬੱਸ ਨੇ ਜ਼ੋਰ ਮਾਰਿਆ ਤੇ ਇਹਨਾਂ ਹੈ ਕਿ ਉਹਦੇ ਵਿੱਚ ਇੱਕ ਡਰਾਈਵਰ ਸੀਗਾ ਕੰਡੈਕਟਰ ਸੀਗਾ ਇੱਕ ਬੱਚਾ ਸੀਗਾ ਹੋਰ ਬਹੁਤ ਸਾਰੀਆਂ ਸਵਾਰੀਆਂ ਹੈ ਨਹੀਂ ਸੀਗਾ ਬਚਾਅ ਹੋ ਗਿਆ ਤੇ ਕੁੜੀ ਦੇ ਵੀ ਸੱਟ ਲੱਗੀ ਆ ਤੇ ਡਰਾਈਵਰ ਤੇ ਕੋਈ ਬਹੁਤੀ ਸੱਟ ਨਹੀਂ ਲੱਗੀ ਤੇ ਜਿਹੜਾ ਬੱਚਾ ਹੈ ਉਹਦੇ ਸਿਰ ਦੇ ਵਿੱਚ ਸੱਟ ਲੱਗੀ ਆ ਉਹਦਾ ਪਤਾ ਨਹੀਂ ਹੁਣ ਉੱਥੇ ਪਤਾ ਲੱਗੂਗਾ ਹਸਪਤਾਲ ਕੀ ਹਾਲ-ਚਾਲ ਹੋਦਾ ਫੇਰ ਵੀ ਪਚਾਹ ਹੋ ਗਿਆ ਬਹੁਤਾ ਕੋਈ ਨੁਕਸਾਨ ਨਹੀਂ ਹੋਇਆ ਨਹਿਰ ਦੇ ਵਿੱਚ ਨਹਿਰ ਵਿੱਚ ਉੜ ਗਈ ਉਹ ਕੁਝ ਤਕਰੀਬਨ ਸਵੇਰ 9:30 ਵਜੇ ਇੱਕ ਬੱਸ ਸੀਗੀ ਜਿਹੜੀ ਮਿੰਨੀ ਬੱਸ ਇਹ ਕੋਟ ਤੁਈ ਤਾਂ ਇਧਰੋਂ ਗੜਸ਼ੰਕਰ ਨੂੰ ਜਾ ਰਹੀ ਸੀ ਜਦ ਐਮਐਮ ਮੁਗਲਾ ਲਾਗੇ ਪੁੱਜੀ ਤੇ ਉਹਦੇ ਅੱਗੇ ਇੱਕ ਜੱਕਤਾ ਵਿੱਚ ਮੋਟਰਸਾਈਕਲ ਆਇਆ ਉਹਨੂੰ ਬਚਾਉਂਦਾ ਬਚਾਉਂਦਾ ਜਿਹੜੀ ਬੱਸ ਸੀਗੀ ਨਹਿਰ ਦੇ ਵਿੱਚ ਡਿੱਗ ਪਈ ਤੇ ਜਿਹਦੇ ਵਿੱਚ ਬੱਸ ਦੇ ਵਿੱਚ ਇੱਕ ਲੜਕਾ ਕਿਤਨੇ ਦਾ ਸੀਗੀ ਇੱਕ ਸਵਾਰੀ ਉਹਦੇ ਸਵਾਰ ਸੀਗੀ ਤੇ ਉਹਦੇ ਮਾਮੂਲੀ ਸੱਟਾਂ ਲਾਈਆਂ ਸੀ ਆ ਗਈਆਂ ਲੱਗੀਆਂ ਐਕਸੀਡੈਂਟ ਦੌਰਾਨ ਤੇ ਉਹਨੂੰ ਗੜਸ਼ੰਕਰਾ ਹਸਪੀਟਲ ਐਡਮਿਟ ਕਰਾਇਆ ਬਾਕੀ ਸਾਰਾ ਠੀਕ ਠਾਕ ਹੈ ਤੇ ਜਿਹੜੀ ਬੱਸਾਂ ਨੂੰ ਅਸੀਂ ਕਢਵਾ ਦਿਆ ਨਰ ਦੇ ਵਿੱਚੋਂ ਸਰ ਕਿੰਨੇ ਇੱਕ ਸਵਾਰੀ ਸੀ ਬੱਸ ਦੇ ਵਿੱਚ ਸਿਰਫ ਜਿਹੜਾ ਕਿਤਨੇ ਦਾ ਲੜਕਾ ਲੜਕਾ ਸੀ ਜਿਹਦੇ ਸੱਟਾਂ ਲੱਗੀਆਂ ਇੱਕ ਨਹੀਂ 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 ਇੱਕ ਕਨੈਕਟਰ ਕੁੜੀ ਸੀ ਉਹਨਾਂ ਦੀ ਬੱਸ ਵਾਲਿਆਂ ਦੀ ਉਹ ਵੀ ਕਨੈਕਟਰ ਹੀ ਕਰਦੇ ਆ ਉਹਦੇ ਮਾਮੂਲੀ ਸੱਟਾਂ ਲੱਗੀਆਂ ਸਰ ਕੀ ਕਾਰ ਵੀ ਦੇਖੋ ਜੀ ਇਹ ਤੇ ਕੁਦਰਤੀ ਹਾਦਸਾ ਹੋਇਆ ਇਹ ਤੇ ਮੋਟਰਸਾਈਕਲ ਨੂੰ ਬਚਾਉਂਦਾ ਪਹੁੰਚਾਉਂਦਾ ਹੋ ਰਿਹਾ ਹਾਦਸਾ ਆਹ ਬਸਕਟ ਵਾਈ ਜਾ ਰਹੀ ਏ ਉਹ ਮੰਗਾਈ ਹਾੜਾ ਮੰਗਾਇਆ